ਹੈਲੋ, ਸਤਿ ਸ਼੍ਰੀ ਅਕਾਲ। ਤੇ ਅੱਜ ਹੈ ਦਿਨ ਵੀਰਵਾਰ ਤੇ ਬਾਬਾ ਫਰੀਦ ਨੂੰ ਅੱਜ ਜਾਈ ਜਾਂਦੀ ਸੰਗਤ ਤੇ ਰੌਣਕ ਲੱਗੀ ਹੋਈ ਪੂਰੀ। ਵੇਖੋ, ਕਿਹੜੇ ਕਿਹੜੇ Faridkot ਬਾਬਾ ਫਰੀਦ ਆਉਂਦੇ ਆ, ਕਮੈਂਟਾਂ 'ਚ ਜ਼ਰੂਰ ਦੱਸੋ ਜੀ। ਤੇ ਬਾਕੀ ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਬਾਕੀ ਸ਼ਾਮ ਤੱਕ ਦੱਸਦੇ ਕੀ ਬਣਦਾ ਅੱਗੇ। ਮਾਤਾ ਦੇ ਫੋਨ ਦਾ ਲੈਣਾ ਚਾਰਜ, ਆਪਾਂ ਜਾੜੇ ਮਿਲੇ ਦੁਕਾਨ ਤੇ, ਫਿਰ ਆਪਾਂ ਲਿਆ ਉੱਥੋਂ ਚਾਰਜ ਫੋਨ ਦਾ। ਫੋਨ ਦਾ ਚਾਰਜ ਲੈ ਕੇ ਤੇ ਫਿਰ ਬਣਾਈ video ਤੇ ਨਾਲ ਦਿਖਾਈ ਸ਼ਕਲ ਆਪਦੀ। ਫਿਰ ਆ ਗਏ ਆਪਾਂ ਦੁੱਧ ਦੀ ਦੁਕਾਨ ਤੇ, ਉੱਥੋਂ ਪਵਾਇਆ ਦੁੱਧ, ਪਿਓਰ ਦੁੱਧ ਮੱਝ ਦਾ, ਵਧੀਆ ਮਿਲਦਾ ਦੁੱਧ ਉੱਥੋਂ। ਦੁੱਧ ਪਵਾ ਕੇ ਤੇ ਫਿਰ ਆਪਾਂ ਆ ਗਏ ਘਰੇ।
ਦਾ ਕੈਮਰਾ ਜਿਹਾ ਲੈ ਕੇ।
ਤੇ ਹੋਰ ਪਈਆਂ ਟੌਰ ਨਾਲ ਹੈ।
ਟੌਰ ਨਾ ਨਾ ਪਈਆਂ ਦਰਦ।
ਹਾਏ ਮੈਨੂੰ ਪਾਉਂਦੇ ਨਹੀਂ, ਹਾਏ ਮੈਂ ਪੈਂਦੀ ਨਹੀਂ, ਹਾਏ ਉਹ ਇਹ ਹੁਣ ਟੌਰ ਨਾਲ ਪਈ ਹੋਈ, ਹੁਣ ਕਿਵੇਂ ਲੱਗਦਾ?
ਇਹ ਟੌਰ ਕਾਹਦਾ, ਚੰਗੇ ਭਲਿਆਂ ਦਾ ਜੀ ਕਰਦਾ ਪੈਣ ਨੂੰ, ਬਿਮਾਰਾਂ ਦਾ ਤਾਂ ਪੈਣ ਨੂੰ।
ਉਦੋਂ ਤਾਂ ਪੈਂਦੀ ਨਹੀਂ ਸੀ, ਤੂੰ ਮੈਂ ਕਿਵੇਂ ਪਾਵਾਂ?
ਉਹੀ ਤਾਂ ਗੱਲ ਆ। ਤੇ ਹੁਣ?
ਹੁਣ ਆਪਰੇਸ਼ਨ ਕਰਕੇ ਪਈ ਆਰਾਮ ਨਾਲ।
ਹੁਣ ਵੀ ਕਚੀਚੀਆਂ ਤਾਂ ਉੱਠਦੇ, ਹੁਣ ਕੀ ਕਰਾਂ, ਨਹੀਂ ਉੱਠਿਆ ਜਾਂਦਾ।
ਉੱਠ।
ਤੁਹਾਡੇ ਨਹੀਂ, ਤੁਹਾਡੇ ਮੇਰੇ ਨਾਲ ਵੱਧ ਭਾਅ ਦੀ ਬਣੀ ਪਈ ਆ।
ਚਾਹ ਹੀ ਬਣਾ ਦੇ ਘੁੱਟ ਉੱਠ ਕੇ।
ਹਜੇ ਤਾਂ 7 ਦਿਨ ਹੀ ਹੋਏ ਪਈ ਨੂੰ, ਹੁਣ ਕੈਮਰਾ ਦੂਰ ਕਰਤਾ।
ਚਾਹ ਬਣਾ ਦੇ।
ਅੱਗੇ ਵੀ ਇਹੀ ਡਾਇਲੋਗ ਸੀ।
ਘਰ ਵਾਲੀ ਪਈ ਆ ਮੰਜੇ ਤੇ, ਤੇ ਸਾਡਾ ਜੀ ਨੀ ਲੱਗਦਾ ਪਿਆ, ਪਰ ਬੋਲਣ ਤਾਂ ਲੱਗ ਗਈ ਹੁਣ, ਲੜਨ ਲੱਗ ਗਈ ਸਵੇਰੇ।
ਮੈਂ ਆਖਿਆ ਨਾ, ਗੋਰਾ ਤਾਂ ਮੰਨੂ ਨੂੰ, ਨਿੰਮੂ ਨੂੰ ਤੇ ਜੁੱਤੀਆਂ ਲਾਉਂਦਾ ਤੇ।